ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਮਝੌਤਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਓਏ ਹਰਪਾਲ, ਲਾਰੇ ਲਾਈ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਲਾਗੂ ਕਰੋ, ਲਾਗੂ ਕਰੋ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਸਮਝੌਤਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨ ਸਮਝੌਤਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਮੰਤਰੀ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਾਰੇ ਪਿੱਛੇ ਹਾਏ ਹਾਏ, ਹਾਏ ਹਾਏ, ਹਾਏ ਹਾਏ। ਸਾਂਝਾ ਫੋਰਮ ਤੇ ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਸਮਝੌਤਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਇਸ ਤੋਂ ਬਾਅਦ ਸਾਥੀ ਪ੍ਰਵਿੰਦਰ ਸਿੰਘ ਜੀ, ਸਾਥੀ ਆਪਣੇ ਗੁਰਨਾਮ ਸਿੰਘ ਜੀ ਆਪਾਂ ਨੂੰ ਸੰਬੋਧਨ ਕਰਨਗੇ ਤੇ ਅੱਜ ਦਾ ਪ੍ਰੋਗਰਾਮ ਆਪਾਂ ਕਿਉਂ ਕੀਤਾ ਜਾ ਰਿਹਾ ਤੇ ਆਉਣ ਵਾਲੇ ਪ੍ਰੋਗਰਾਮ ਵਿੱਚ ਜੋ ਵੀ ਪ੍ਰੋਗਰਾਮ ਆਵੇਗਾ, ਉਸ ਪ੍ਰੋਗਰਾਮ ਆਪਾਂ ਤਨਦੇਹੀ ਨਾਲ ਲਾਗੂ ਕਰਨਾ। ਸਾਥੀ ਗੁਰਨਾਮ ਸਿੰਘ ਜੀ।
ਸਤਿਕਾਰਯੋਗ ਸਾਥੀਓ, ਭਾਵੇਂ ਆਪਾਂ ਪਹਿਲਾਂ ਬੁਲਾਰੇ ਬੋਲ ਕੇ ਆਇਆ ਕਿ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਤੇ ਇੱਥੋਂ ਦਾ ਡਰਾਮੇਬਾਜ਼ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਤੋਂ ਹੋਂਦ ਦੇ ਵਿੱਚ ਆਏ ਨੇਗੇ, ਸਾਡੇ ਪ੍ਰਧਾਨ ਨੇ ਦੱਸਿਆ ਹੀ ਆ ਕਿ ਉਹ ਲਾਹਾਂ ਲੈ ਕੇ ਆ ਗਏ ਦੂਜੀਆਂ ਜਿਹੜੀਆਂ ਦੋ ਕਾਂਗਰਸ ਤੇ ਅਕਾਲੀਆਂ ਨੂੰ ਉਦੋਂ ਪਿੰਡਾਂ ਦੇ ਵਿੱਚੋਂ ਵੜਨਾ ਬੰਦ ਕੀਤਾ ਹੋਇਆ ਸੀਗਾ।
ਉੱਤੇ ਬੈਠੇ ਤਾਂ ਬੜੇ ਲੱਗਦੇ ਸੀ।
ਉਸ ਸਮੇਂ ਦੇ ਵਿੱਚ ਇਹ ਆਪਣੇ ਧਰਨਿਆਂ ਦੇ ਵਿੱਚ ਆ ਕੇ ਮੂਹਰੇ ਹੁੰਦਾ ਹੁੰਦਾ ਸੀਗਾ।
ਭੁੱਲੇ ਤੇਰੀ ਵੀਡੀਓ ਬਣ ਗਈ ਓਏ, ਤੈਨੂੰ ਚੱਕ ਕੇ ਲੈ ਕੇ ਜਾਣਗੇ।
ਲੈ ਕੇ ਇਹ ਬਾਨਵੇਂ ਸੀਟਾਂ ਜਿੱਤ ਕੇ ਅੱਜ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਬਹਿ ਗਿਆ। ਪਰ ਜਦੋਂ ਇਹ ਮੁੱਖ ਮੰਤਰੀ ਬਣਿਆ, ਉਸ ਤੋਂ ਬਾਅਦ ਵੀ ਇਹਦੇ ਬਿਆਨ ਆਉਂਦੇ ਹੁੰਦੇ ਸੀਗੇ ਕਿ ਪੰਜਾਬ ਦੇ ਕਿਸਾਨੋ, ਪੰਜਾਬ ਦੇ ਮੁਲਾਜ਼ਮੋ, ਪੰਜਾਬ ਦੇ ਮਜ਼ਦੂਰੋ, ਤੁਹਾਨੂੰ ਕੋਈ ਵੀ ਧਰਨਾ ਨਹੀਂ ਲਾਉਣਾ ਪਊਗਾ, ਇਹ ਸਾਡੀ ਆਪਣੀ ਤੁਹਾਡੀ ਸਰਕਾਰ ਆ, ਅੱਜ ਤੋਂ ਬਾਅਦ ਤੁਸੀਂ ਧਰਨੇ ਭੁੱਲ ਜਾਓ।
ਠੀਕ ਹੋ ਜੀ?
ਇਹ ਗੱਲਾਂ ਕਰਦਾ ਹੋਇਆ ਮਾਨਸਾ ਦੇ ਵਿੱਚ ਜੋ ਪਹਿਲੀ ਵਾਰ ਇਹ ਜਿੱਤ ਕੇ ਮੁੱਖ ਮੰਤਰੀ ਦੇ ਤੌਰ ਤੇ ਮੰਡੀ ਦੇ ਵਿੱਚ ਆਇਆ, ਉਦੋਂ ਚੰਨੀ ਜਿਹੜਾ ਮੁੱਖ ਮੰਤਰੀ ਸੀ, ਉਹਨੇ ਸਾਢੇ ਸਤਾਰਾਂ ਹਜ਼ਾਰ ਨਰਮਾ ਗੁਲਾਬੀ ਸੁੰਡੀ ਦਾ ਖਾਧਾ ਸੀਗਾ। ਉਹਦੇ ਚੱਕ ਮੰਗਣ ਆ ਗਿਆ, ਪੱਕੇ ਹੋਏ ਉਹਦੇ ਸੀ, ਨੰਬਰ ਇਹ ਬਣਾਉਣ ਆ ਗਿਆ ਕਿਉਂਕਿ ਇਹ ਆ ਗਿਆ ਉਸ ਸਮੇਂ ਦੇ ਵਿੱਚ। ਉੱਥੇ ਵੀ ਇਹ ਬੋਲਿਆ, ਕਹਿੰਦੇ ਕਿਸਾਨੋ ਤੁਹਾਨੂੰ ਹੁਣ ਕੋਈ ਗਰਦੌਰੀਆਂ ਨਹੀਂ ਕਰਾਉਣੀਆਂ ਪੈਣੀਆਂ, ਤੁਹਾਨੂੰ ਫਲਾਨਾ ਕੁਛ ਨਹੀਂ ਕਰਨਾ ਪੈਣਾ, ਤੁਹਾਡੇ ਘਰੇ ਪਹਿਲਾਂ ਫਸਲ ਵਰੀ ਤੋਂ ਚੈੱਕ ਆਇਆ ਕਰਨਗੇ। ਨਾ ਤਾਂ ਭਰਾਵੋ ਕਿਸਾਨਾਂ ਦੇ ਘਰੇ ਚੈੱਕ ਆਏ ਨੇਗੇ, ਨਾ ਕੋਈ ਹੋਰ ਕੁਛ ਮਿਲਿਆ। ਜਿਹੜੇ ਗੜੇਮਾਰੀ ਹੋਈ, ਹੋਰ ਜੋ ਕੋਈ ਵੀ ਪਾਣੀ ਨੇ ਮਾਰ ਕੀਤੀ, ਅੱਜ ਤੱਕ ਦਵਾਨੀ ਨਹੀਂ ਦਿੱਤੀ। ਇਸ ਕਰਕੇ ਭੰਡ ਨੂੰ ਇੱਕੋ ਇੱਕ ਹੱਲ ਤੇ ਇੱਥੋਂ ਦੇ ਜਿਹੜੇ ਬਿਜਲੀ ਮੰਤਰੀ ਨੇਗੇ, ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਆਪਾਂ ਤਕੜੇ ਹੋ ਕੇ ਹਰਾਵਾਂਗੇ। ਤੁਸੀਂ ਡੋਲਣਾ ਨਹੀਂ। ਤੁਹਾਡਾ ਚਾਰ ਦਿਨਾਂ ਦਾ ਜਿਹੜਾ ਚੱਲਿਆ ਹੋਇਆ ਸੰਘਰਸ਼, ਬਹੁਤ ਸਬਰ ਰਿਹਾ। ਕੱਲ੍ਹ ਨੂੰ ਵੀ ਜਿਵੇਂ ਤੁਹਾਨੂੰ ਕੱਲ੍ਹ ਨੂੰ ਅੱਠ ਵਜੇ ਜਿੱਥੇ ਪ੍ਰੋਗਰਾਮ ਦਿੱਤਾ ਤੁਹਾਨੂੰ ਜਾਣ ਦਾ, ਉੱਥੇ ਜਾ ਕੇ ਕੱਲ੍ਹ ਨੂੰ ਇਹਨਾਂ ਦਾ ਉੱਥੇ ਪਿੱਟ ਸਿਆਪਾ ਕਰਿਓ, ਇਹਨਾਂ ਦੀ ਸਰਕਾਰ ਦਾ ਸਵਾਗਤ ਕਰਿਓ, ਤਾਂ ਹੀ ਆਪਾਂ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ।